ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਆਸਟ੍ਰੇਲੀਆ 'ਚ ਵਾਪਰੀ ਛੁਰੇਮਾਰੀ ਦੀ ਘਟਨਾ 'ਚ ਦੋ ਗੰਭੀਰ ਜ਼ਖਮੀ, ਹਮਲਾਵਰ ਗ੍ਰਿਫਤਾਰ। ਅਕਾਲੀ ਦਲ ਦੇ ਸੰਘਰਸ਼ ਸਦਕਾ ਲੈਂਡ ਪੂਲਿੰਗ ਨੀਤੀ ਵਾਪਿਸ ਹੋਈ, ਸੁਖਬੀਰ ਬਾਦਲ। ਸ਼ਹੀਦ ਭਾਈ ਬੇਅੰਤ ਸਿੰਘ ਦੀ ਧੀ ਅੰਮ੍ਰਿਤ ਕੌਰ ਮਲੋਆ ਵੱਲੋਂ ਵੱਡਾ ਫੈਸਲਾ, ਤਰਨਤਾਰਨ ਤੋਂ ਲੜੇਗੀ ਆਜ਼ਾਦ ਚੋਣ। ਸੀਐਮ ਮਾਨ ਨੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਕੀਤੇ ਜਾਰੀ। ਪੰਜਾਬ 'ਚ ਵੱਡਾ ਧਮਾਕਾ, ਮੱਚ ਗਿਆ ਭਾਂਬੜ-ਪੈ ਗਿਆ ਚੀਕ-ਚਿਹਾੜਾ, ਕਈ ਘਰ ਤੇ ਦੁਕਾਨਾਂ ਹੋਈਆਂ ਸੁਆਹ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਨੇ ਵਿਦੇਸ਼ੀ ਟਰੱਕ ਡਰਾਈਵਰਾਂ ਨੂੰ ਵਪਾਰਕ ਲਾਇਸੈਂਸ ਜਾਰੀ ਕਰਨ ਤੇ ਤੁਰੰਤ ਪ੍ਰਭਾਵ ਨਾਲ ਪਾਬੰਦੀ ਲਗਾ ਦਿੱਤੀ ਹੈ।
We're getting some breaking news from the US where, Washington has halted visas for foreign truck drivers after the deadly Florida crash that took place on the 12th of August that in fact claimed the lives of three passengers.
Bharat ਤੋਂ ਰੁਜ਼ਗਾਰ ਦੀ ਭਾਲ ਵਿੱਚ America ਜਾਣ ਵਾਲੇ ਬੇਰੁਜ਼ਗਾਰ ਨੌਜਵਾਨਾਂ ਲਈ ਇਹ ਇੱਕ ਦੁਖਦਾਈ ਖਬਰ ਹੈ। ਜੇਕਰ ਭਾਰਤ ਨਾਲ ਤੁਲਨਾ ਕੀਤੀ ਜਾਵੇ ਤਾਂ America ਵਿੱਚ truck driver the ਪੇਸ਼ਾ ਸਤਿਕਾਰਯੋਗ, ਪੈਸੇ ਵਾਲਾ ਤੇ ਬਿਹਤਰ ਜੀਵਨ ਪ੍ਰਦਾਨ ਕਰਦਾ ਹੈ। America ਵਿੱਚ ਟਰੱਕ Driver ਦਾ ਜੀਵਨ ਇੰਨਾ ਸੁਰੱਖਿਅਤ ਅਤੇ ਸਤਿਕਾਰਯੋਗ ਹੈ ਕਿ ਭਾਰਤ ਤੋਂ ਬਹੁਤ ਸਾਰੇ ਨੌਜਵਾਨ ਉੱਥੇ ਜਾ ਕੇ ਟਰੱਕ ਚਲਾ ਰਹੇ ਨੇ, ਪਰ ਵਿਦੇਸ਼ ਵਿੱਚ ਚੰਗੀ ਜ਼ਿੰਦਗੀ ਦਾ ਇਹ ਸੁਪਨਾ ਹੁਣ ਖਤਮ ਹੋਣ ਵਾਲਾ ਹੈ।
Secretary of State, in fact, Marco Rubio has said this will be effective immediately and that he will pause the issuance of worker visas for commercial drivers. Now, this comes after an illegal immigrant truck driver, Harjinder Singh, allegedly caused a crash that killed three people in Florida on the 12th of August, 10 days ago, viewers.
ਅਮਰੀਕੀ ਸਰਕਾਰ ਦੇ ਫੈਸਲੇ ਬਾਰੇ ਜਾਣਕਾਰੀ ਦਿੰਦਿਆਂ ਅਮਰੀਕੀ ਵਿਦੇਸ਼ ਮੰਤਰੀ ਮਾਰਕੋ Rubio ਨੇ ਕਿਹਾ ਹੈ ਕਿ ਅਸੀਂ ਵਪਾਰਕ ਟਰੱਕ ਡਰਾਈਵਰਾਂ ਲਈ ਹਰ ਤਰ੍ਹਾਂ ਦੇ work ਵੀਜ਼ੇ ਜਾਰੀ ਕਰਨ ਤੇ ਤੁਰੰਤ ਪ੍ਰਭਾਵ ਨਾਲ ਪਾਬੰਦੀ ਲਗਾ ਰਹੇ ਹਾਂ।
Now, in a post on social media platform X,
Australia ਦੇ ਉੱਤਰੀ ਉਪਨਗਰ ਬ੍ਰਿਸਬੇਨ 'ਚ ਚਾਕੂ ਮਾਰਨ ਦੀ ਘਟਨਾ 'ਚ ਦੋ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਦੋਂ ਕਿ ਇੱਕ ਤੀਜੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੁਈਨਜ਼ਲੈਂਡ ਪੁਲਿਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਐਮਰਜੈਂਸੀ ਸੇਵਾਵਾਂ ਨੂੰ ਸਥਾਨਕ ਸਮੇਂ ਅਨੁਸਾਰ ਸ਼ਾਮ 6:15 ਵਜੇ ਉੱਤਰੀ ਬ੍ਰਿਸਬੇਨ ਦੇ ਉਪਨਗਰ ਜ਼ਾਲਮਾਇਰ 'ਚ ਇੱਕ ਘਰ ਦੇ ਅੰਦਰ ਇੱਕ ਹੋਰ ਵਿਅਕਤੀ ਦੁਆਰਾ ਦੋ ਲੋਕਾਂ ਨੂੰ ਗੰਭੀਰ ਜ਼ਖਮੀ ਕਰਨ ਦੀ ਸੂਚਨਾ ਮਿਲੀ ਸੀ। ਐਮਰਜੈਂਸੀ ਸੇਵਾਵਾਂ ਮੌਕੇ ਤੇ ਪਹੁੰਚੀਆਂ ਤੇ ਦੋ ਲੋਕਾਂ ਨੂੰ ਗੰਭੀਰ ਹਾਲਤ ਦੇ ਵਿੱਚ ਪਾਇਆ। ਉਹਨਾਂ ਵਿੱਚੋਂ ਇੱਕ 20 ਸਾਲਾਂ ਦਾ ਤੇ ਇੱਕ 30 ਸਾਲਾਂ ਦਾ ਸੀ। ਦੋਵਾਂ ਨੂੰ ਹਸਪਤਾਲ ਲਿਜਾਂਦਾ ਗਿਆ। ਪੁਲਿਸ ਨੇ ਇਸ ਮਾਮਲੇ ਦੇ ਸੰਬੰਧ ਵਿੱਚ ਥੋੜੀ ਦੇਰ ਬਾਅਦ ਇੱਕ 51 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੀ ਉਂਗਲੀ ਵਿੱਚ ਡੂੰਘੇ ਜ਼ਖਮ ਕਾਰਨ ਉਸ ਨੂੰ ਇਲਾਜ ਲਈ ਪੁਲਿਸ ਸੁਰੱਖਿਆ ਹੇਠ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਕੁਈਨਜ਼ਲੈਂਡ ਪੁਲਿਸ ਨੇ ਕਿਹਾ ਹੈ ਕਿ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਤਿੰਨੋਂ ਲੋਕ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਨੇ ਤੇ ਜਨਤਕ ਸੁਰੱਖਿਆ ਲਈ ਕੋਈ ਖਤਰਾ ਨਹੀਂ ਹੈ। ਫਿਲਹਾਲ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੂਬੇ 'ਚੋਂ ਗੁਆਚੀ ਸਿਆਸੀ ਜ਼ਮੀਨ ਤਲਾਸ਼ਣ ਲਈ ਸ਼੍ਰੋਮਣੀ ਅਕਾਲੀ ਦਲ ਸੂਬਾ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਵਾਪਿਸ ਲੈਣ ਦੇ ਫੈਸਲੇ ਤੇ ਸਿਆਸੀ ਲਾਹਾ ਲੈਣ ਦੇ ਲਈ ਇੱਥੇ 31 ਅਗਸਤ ਨੂੰ ਸੂਬਾ ਪੱਧਰੀ ਫਤਿਹ ਰੈਲੀ ਦੀ ਓਟ 'ਚ ਅਸੈਂਬਲੀ ਚੋਣਾਂ ਸੰਬੰਧੀ ਮਿਸ਼ਨ 2027 ਦਾ ਆਗਾਜ਼ ਕਰੇਗਾ। ਜੀ ਹਾਂ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਰੈਲੀ ਦੇ ਪ੍ਰਬੰਧਾਂ ਲਈ ਸਥਾਨਕ ਅਨਾਜ ਮੰਡੀ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਨੀਤੀ ਤਹਿਤ ਸੂਬੇ ਦੀ 65,000 ਏਕੜ ਜ਼ਮੀਨ ਕਿਸਾਨਾਂ ਪਾਸੋਂ ਖੋਹਣਾ ਚਾਹੁੰਦੀ ਸੀ, ਪਰ ਅਕਾਲੀ ਦਲ ਦੀ ਅਗਵਾਈ ਹੇਠ ਪੰਜਾਬ ਦੀ ਜਨਤਾ ਵੱਲੋਂ ਕੀਤੇ ਸੰਘਰਸ਼ ਤੋਂ ਡਰਦਿਆਂ ਆਪ ਸਰਕਾਰ ਨੂੰ ਇਹ ਨੀਤੀ ਵਾਪਿਸ ਲੈਣ ਦੇ ਲਈ ਮਜਬੂਰ ਹੋਣਾ ਪਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਸੰਬੰਧੀ ਅਕਾਲੀ ਦਲ ਵੱਲੋਂ 31 ਅਗਸਤ ਨੂੰ ਮੋਗਾ ਦੇ ਵਿੱਚ ਜੇਤੂ ਰੈਲੀ ਕੀਤੀ ਜਾਵੇਗੀ, ਜਿਸ 'ਚ ਸਾਰੇ ਸੂਬੇ 'ਚੋਂ ਵਰਕਰ ਸ਼ਿਰਕਤ ਕਰਨਗੇ। ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੇ ਦੋਸ਼ੀ ਸ਼ਹੀਦ ਭਾਈ ਬੇਅੰਤ ਸਿੰਘ ਦੀ ਧੀ ਅੰਮ੍ਰਿਤ ਕੌਰ ਮਲੋਆ ਨੇ ਤਰਨਤਾਰਨ ਉਪ ਚੋਣ ਲੜਨ ਦਾ ਫੈਸਲਾ ਕੀਤਾ ਹੈ। ਜੀ ਹਾਂ, ਉਹ ਬੇਅੰਤ ਸਿੰਘ ਦੀ ਦੂਜੀ ਔਲਾਦ ਹੈ ਜੋ ਚੋਣ ਲੜਨ ਜਾ ਰਹੀ ਹੈ। ਹਾਲਾਂਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਅੰਮ੍ਰਿਤ ਕੌਰ ਮਲੋਆ ਨੇ ਇਹ ਚੋਣ ਇੱਕ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਫੈਸਲਾ ਕੀਤਾ ਹੈ, ਜਦੋਂ ਕਿ ਉਸ ਦਾ ਭਰਾ ਸਰਬਜੀਤ ਖਾਲਸਾ ਖੁਦ ਇੱਕ ਸੰਸਦ ਮੈਂਬਰ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਹਿਮਾਚਲ ਤੇ ਪੰਜਾਬ ਵਿੱਚ ਪੈ ਰਹੇ ਮੀਂਹ ਕਾਰਨ ਸੂਬੇ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਸੁਲਤਾਨਪੁਰ ਲੋਧੀ ਦੇ 12 ਪਿੰਡ ਹੜ੍ਹ ਦੀ ਮਾਰ ਝੱਲ ਰਹੇ ਨੇ ਅਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ। ਇਸ ਮਗਰੋਂ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਸੀਐਮ ਮਾਨ ਨੇ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਹੈ ਕਿ ਹੜ੍ਹ ਦਾ ਪਾਣੀ ਘਟਦਿਆਂ ਹੀ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤੁਰੰਤ ਵਿਸ਼ੇਸ਼ ਗਿਰਦਾਵਰੀ ਕਰਵਾਈ ਜਾਵੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਵੱਲੋਂ ਫਸਲਾਂ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਮੁਆਵਜ਼ੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਬੀਤੀ ਦੇਰ ਰਾਤ ਐਲਪੀਜੀ ਨਾਲ ਭਰੇ ਇੱਕ ਟੈਂਕਰ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਮੰਡਿਆਲਾ ਪਿੰਡ ਦੇ ਨੇੜੇ ਵਾਪਰਿਆ ਹੈ, ਜਿੱਥੇ ਇੱਕ ਮਿਨੀ ਟਰੱਕ ਨਾਲ ਟਕਰਾਉਣ ਤੋਂ ਬਾਅਦ ਐਲਪੀਜੀ ਨਾਲ ਭਰਿਆ ਟੈਂਕਰ ਪਲਟ ਗਿਆ ਤੇ ਅੱਗ ਲੱਗ ਗਈ। ਗੈਸ ਲੀਕ ਹੋਣ ਕਾਰਨ ਅੱਗ ਨੇ ਆਲੇ ਦੁਆਲੇ ਦੇ ਇਲਾਕੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਸ ਵਿੱਚ 15 ਦੁਕਾਨਾਂ ਤੇ 4 ਘਰ ਸੜ ਗਏ ਨੇ। ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਜ਼ਿੰਦਾ ਸੜਨ ਤੋਂ ਬਾਅਦ ਮੌਤ ਹੋ ਗਈ ਹੈ, ਜਦੋਂ ਕਿ 30 ਹੋਰ ਸੜ ਗਏ ਨੇ। ਜ਼ਖਮੀਆਂ ਨੂੰ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਕੈਜੂਅਲਟੀ ਦਾ ਵੀ ਕੋਈ ਕੈਜੂਅਲਟੀਆਂ ਬਾਰੇ ਵੀ ਹੈ ਕੋਈ
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਅੱਛਾ, ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ।
ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਭੁੱਲੇ ਚੱਕ ਕਲੋਨੀ ਵਿਖੇ ਇੱਕ ਅਜੀਬ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਮਸੀਹ ਬਰਾਦਰੀ ਨਾਲ ਸੰਬੰਧਿਤ ਇੱਕ 100 ਸਾਲ ਦੇ ਬਜ਼ੁਰਗ ਦੀ ਮੌਤ ਹੋ ਗਈ, ਪਰ ਜਦੋਂ ਉਸ ਨੂੰ ਪਿੰਡ ਦੇ ਕਬਰਿਸਤਾਨ ਵਿਖੇ ਦਫਨਾਉਣ ਲਈ ਲਿਆਂਦਾ ਗਿਆ ਤਾਂ ਇੱਕ ਪਰਿਵਾਰ ਨੇ ਬਖੇੜਾ ਖੜਾ ਕਰ ਦਿੱਤਾ ਤੇ ਉਸ ਨੂੰ ਕਬਰਿਸਤਾਨ ਦੇ ਵਿੱਚ ਦਫਨਾਉਣ ਤੋਂ ਰੋਕ ਦਿੱਤਾ। ਦਫਨਾਉਣ ਤੋਂ ਰੋਕਣ ਵਾਲੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕਬਰਿਸਤਾਨ ਦੇ ਨੇੜੇ ਹੀ ਰਿਹਾਇਸ਼ੀ ਪਲਾਟ ਨੇ ਤੇ ਉਹਨਾਂ ਨੇ ਇਸ ਇਲਾਕੇ ਤੋਂ ਕਬਰਿਸਤਾਨ ਨੂੰ ਹਟਾਉਣ ਦੇ ਲਈ ਅਦਾਲਤ ਦੇ ਵਿੱਚ ਮੁਕੱਦਮਾ ਕੀਤਾ ਹੋਇਆ ਹੈ। ਹਾਲਾਂਕਿ ਇਹ ਕਬਰਿਸਤਾਨ ਪੰਚਾਇਤ ਦੀ ਜ਼ਮੀਨ ਵਿੱਚ ਬਣਿਆ ਹੈ। ਮੁਰਦਾ ਦਫਨਾਉਣ ਤੋਂ ਰੋਕੇ ਜਾਣ ਤੋਂ ਬਾਅਦ ਪਰਿਵਾਰ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰਨਗੇ, ਪਰ ਬਾਅਦ ਵਿੱਚ ਪਿੰਡ ਦੇ ਸਰਪੰਚ ਲਖਵਿੰਦਰ ਸਿੰਘ ਅਤੇ ਸੰਬੰਧਿਤ ਥਾਣਾ ਤਿੱਬੜ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਬਰਿਸਤਾਨ ਵਿੱਚ ਕਬਰ ਖੁਦਵਾਈ ਤੇ ਉਸ ਤੋਂ ਬਾਅਦ ਮ੍ਰਿਤਕ ਬਜ਼ੁਰਗ ਨੂੰ ਉੱਥੇ ਦਫਨਾਇਆ ਗਿਆ। ਉੱਥੇ ਤਿੱਬੜ ਥਾਣੇ ਦੇ ਐਸਐਚਓ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪੰਚਾਇਤ ਮੁਰਦਾ ਦਫਨਾਉਣ ਤੋਂ ਰੋਕਣ ਵਾਲੇ ਪਰਿਵਾਰ ਦੇ ਖਿਲਾਫ ਸ਼ਿਕਾਇਤ ਕਰਦੀ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਹੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਅਸੀਂ ਦੱਬਣਾ ਹੈ, ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਹੈਗਾ ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ।
ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ।
ਤੁਹਾਡੀ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ ਇਹ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।